ਸਭ ਤੋਂ ਮੇਰੀ ਹੱਥ ਜੋੜ ਕੇ ਅਪੀਲ ਕਿ ਅੱਜ ਦੀ ਰਾਤ ਬਾਕੀ ਹੈ, ਸਵੇਰੇ ਸੱਤ ਵਜੇ ਜਿਹੜੇ ਆ ਕ- ਸਾਡੀ ਇਲੈਕਸ਼ਨ ਸਟਾਰਟ ਹੋ ਜਾਣੀ ਆ, ਕੱਲ੍ਹ ਨੂੰ ਸ਼ਾਮ ਨੂੰ ਚਾਰ ਵਜੇ ਕਾਊਂਟਿੰਗ ਸਟਾਰਟ ਹੋ ਜਾਣੀ ਆ ਔਰ ਕੁਝ ਘੰਟਿਆਂ ਦਾ ਵਕਫਾ ਬਚਿਆ। ਇਸ ਦੌਰਾਨ ਤੁਸੀਂ ਆਪਣੇ ਬਿਲਕੁਲ ਖੁੱਲ੍ਹੇ ਦਿਮਾਗ ਦੇ ਨਾਲ, ਰੌਸ਼ਨ ਦਿਮਾਗ ਦੇ ਨਾਲ ਤੁਸੀਂ ਆਪਣੀ ਵੋਟ ਪੋਲ ਕਰਨੀ ਆ ਔਰ ਹਰ ਇੱਕ ਨੇ ਵੋਟ ਪੋਲ ਕਰਨੀ ਆ। ਬਹੁਤ ਮੁਸ਼ਕਲ ਦੇ ਨਾਲ ਇਹ ਅਧਿਕਾਰ ਜਿਹੜਾ ਮਿਲਿਆ ਔਰ ਵਿਕਾਸ ਦੇ ਨਾਂ ਤੇ ਅਸੀਂ ਤੁਹਾਡੇ ਕੋਲੋਂ ਵੋਟ ਮੰਗਦੇ ਹਾਂ। ਬਿਲਗੇ ਦੇ ਬਹੁਪੱਖੀ ਵਿਕਾਸ ਨੂੰ, ਸਿਰਫ ਇੱਟਾਂ ਗਾਰਿਆਂ ਦਾ ਵਿਕਾਸ ਨਹੀਂ, ਪ੍ਰਤਿਭਾ ਦਾ ਵਿਕਾ- ਵਿਕਾਸ, ਅ, ਨੌਕਰੀਆਂ ਦਾ ਵਿਕਾਸ, ਨਵੇਂ ਨਵੇਂ ਕੰਮਾਂ ਕਾਰਾਂ ਦਾ ਵਿਕਾਸ ਔਰ ਜ- ਜਿਹੜੇ ਆ ਸਾਡੇ ਅ, ਅ, ਵਪਾਰੀ ਭਾਈਚਾਰਾ ਆ ਉਹਨਾਂ ਵਾਸਤੇ ਵਿਕਾਸ ਔਰ ਸਭ ਤੋਂ ਅਹਿਮ ਬਿਲਗੇ ਦੇ ਰਿੰਗ ਰੋਡ ਦਾ ਜਿਹੜਾ ਵਿਕਾਸ, ਜਿਹੜਾ ਸਾਡਾ ਮੁੱਖ ਏਜੰਡਾ ਆ, ਉਹਨੂੰ ਪੂਰਾ ਕਰਨ ਨੂੰ ਲੈ ਕੇ ਸਾਡਾ ਇਹ ਏਜੰਡਾ ਆ। ਨਾ ਧਰਮ ਦੀ, ਨਾ ਜਾਤ ਪਾਤ ਦੀ, ਕਿਸੇ ਰਾਜਨੀਤੀ ਏਜੰਡਾ ਹੀ ਨਹੀਂ ਹੈ ਆਮ ਆਦਮੀ ਪਾਰਟੀ ਦਾ ਇਹ। ਔਰ ਇਸ ਇਸੇ ਹੀ ਤਰ੍ਹਾਂ ਮੈਂ ਤੁਹਾਨੂੰ ਫਿਰ ਅੱਜ ਇੱਕ ਆਖਰੀ ਅਪੀਲ ਕਿ ਸਭ ਨੇ ਅ, ਆਪਣੀ ਵੋਟ ਜਿਹੜੀ ਆ ਉਹ ਝਾੜੂ ਦੇ ਨਿਸ਼ਾਨ ਤੇ ਪੋਲ ਕਰਨੀ ਆ। ਜਿਹੜੇ ਦੋ ਆਜ਼ਾਦ ਕੈਂਡੀਡੇਟ ਚਾਰ ਦੇ ਵਿੱਚੋਂ ਤੇ ਦਸ ਦੇ ਵਿੱਚੋਂ, ਉਹਨਾਂ ਨੂੰ ਟਰੈਕਟਰ ਦੇ ਨਿਸ਼ਾਨ ਤੇ ਪੋਲ ਕਰਨੀ ਆ। ਉਹ ਸਭ ਨੇ ਮਿਲ ਕੇ ਇੱਕ ਸੁਨਹਿਰੇ ਅ, ਯੁੱਗ ਦਾ ਆਗਾਜ਼ ਜਿਹੜਾ ਉਹ ਤੁਹਾਡੀ ਵੋਟ ਦੇ ਨਾਲ ਹੋਏਗਾ ਔਰ ਮੇਰੀ ਇਹ ਬੇਨਤੀ ਸਾਰੇ ਪ੍ਰਵਾਨ ਕਰਿਓ। ਧੰਨਵਾਦ।
ਤੇ ਬਿਲਕੁਲ ਇਹਨਾਂ ਨੇ ਜਿਹੜੇ ਇਹ ਵਿਚਾਰ ਰੱਖੇ ਆ, ਇਹ ਅਪੀਲ ਕੀਤੀ ਹੈ, ਉਸ ਨੂੰ ਲੈ ਕੇ ਜੇ ਰਜਿੰਦਰ ਸਿੰਘ ਨੇ ਵੀ ਪਿਛਲੇ ਦਿਨਾਂ ਤੋਂ ਲਗਾਤਾਰ ਮੈਡਮ ਉਹਨਾਂ ਨੂੰ ਰਿਕਾਰਡ ਕੀਤਾ, ਮੈਡਮ ਉਹਨਾਂ ਨੂੰ ਸਵਾਲ ਕੀਤੇ ਆ, ਉਹਦੇ ਵਿੱਚ ਮੇਰਾ ਲਾਲਚ, ਮੇਰਾ ਮੁੱਖ ਮਕਸਦ ਬਿਲਗਾ ਦਾ ਰਿੰਗ ਰੋਡ ਹੈ। ਬਿਲਗਾ ਦੇ ਰਿੰਗ ਰੋਡ ਲਈ ਮੇਰੇ ਵੱਲੋਂ ਲਗਾਤਾਰ ਪਿਛਲੇ ਅਗਰ ਜੇ ਕਹਿ ਲਈਏ ਤੇ ਵੀਹ ਸਾਲ ਤੋਂ, ਪੱਚੀ ਸਾਲ ਤੋਂ ਮੈਂ ਆਪਣੀ ਮੀਡੀਆ ਕਵਰੇਜ ਰਾਹੀਂ ਇਹ ਮੰਗ ਕਰਦਾ ਰਿਹਾ। ਇਸ ਮੰਗ ਲਈ ਮੈਂ ਕਵਰੇਜ ਕੀਤੀ ਚੌਧਰੀ ਜਸਜੀਤ ਸਿੰਘ ਦੀ, ਇਸ ਮੰਗ ਦੀ ਖਾਤਰ ਮੈਂ ਕਵਰੇਜ ਕੀਤੀ ਆ ਪਰਮਿੰਦਰ ਸਿੰਘ ਪੰਮਾ ਦੀ, ਇਸੇ ਤਰ੍ਹਾਂ ਗੁਰਪ੍ਰਤਾਪ ਸਿੰਘ ਵਡਾਲਾ, ਇੱਥੋਂ ਤੱਕ ਕਿ ਜਗਵੀਰ ਸਿੰਘ ਬਰਾੜ, ਸਾਰੇ ਲੀਡਰਾਂ ਦੀ ਕਵਰੇਜ ਉਹਨਾਂ ਦੀ ਕੀਤੀ ਜਿਨ੍ਹਾਂ ਦੀਆਂ ਸਰਕਾਰਾਂ ਹੀ ਰਹੀਆਂ। ਤੇ ਅੱਜ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਤੇ ਹਲਕਾ ਵਿਧਾਇਕ ਨੇ ਬੀਬੀ ਇੰਦਰਜੀਤ ਕੌਰ ਮਾਨ। ਮੇਰਾ ਇਹ ਲਾਲਚ ਹੈ ਕਿ ਮੇਰੇ ਬਿਲਗੇ ਦਾ ਇਹ ਰਿੰਗ ਰੋਡ ਜੇ ਬਣ ਜਾਵੇ ਤਾਂ ਮੈਨੂੰ ਭਾਵੇਂ ਵਿਰੋਧੀ ਧਿਰਾਂ ਜਿਹੜੇ ਮਰਜ਼ੀ ਸ਼ਬਦ ਨਾਲ ਜਿਹੜਾ ਆ ਉਹ ਮੇਰੇ ਪ੍ਰਤੀ ਕੋਈ ਵੀ ਪ੍ਰਚਾਰ ਕਰਨ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਮੇਰੀ ਲੋੜ ਹੈ ਮੇਰੇ ਨਗਰ ਲਈ ਰਿੰਗ ਰੋਡ। ਜੇ ਉਹਨਾਂ ਆਗੂਆਂ ਦੀ, ਉਹਨਾਂ ਪਾਰਟੀਆਂ ਦੀ ਇਹ ਲੋੜ ਹੁੰਦੀ ਤਾਂ ਸ਼ਾਇਦ ਅੱਜ ਉਹ ਸਰਬਸੰਮਤੀ ਨੂੰ ਪਹਿਲ ਦਿੰਦੇ, ਜਿਨ੍ਹਾਂ ਨੂੰ ਦਸ ਸੀਟਾਂ ਇਸ ਪਾਰਟੀ ਵੱਲੋਂ ਨਿਵਾਜੀਆਂ ਸੀ, ਦਸ ਸੀਟਾਂ ਦੀ ਆਫਰ ਕੀਤੀ ਸੀ। ਪਰ ਉਹ ਲੋਕ ਜੇ ਇੰਨੇ ਸਮਝਦਾਰ ਹੁੰਦੇ ਤੇ ਥਾਲੀ ਦੇ ਵਿੱਚ ਪਾਈਆਂ ਦਸ ਸੀਟਾਂ ਲੈ ਕੇ ਬਿਲਗੇ ਦੇ ਵਿੱਚ ਇੱਕ ਅਜਿਹੀ ਕਮੇਟੀ ਬਣਾਉਂਦੇ ਜਿਹੜੀ ਕਮੇਟੀ ਸਰਬਪੱਖੀ ਵਿਕਾਸ ਕਰਦੀ, ਪਰ ਉਹ ਵਿਰੋਧੀ ਧਿਰਾਂ ਜਿਹੜੀਆਂ ਆ ਉਹ ਖੁੰਝ ਗਈਆਂ।
ਉਹ ਵੋਟਾਂ ਵਾਲੀ ਰਾਜਨੀਤੀ ਵਿੱਚ ਪੈ ਗਈਆਂ। ਹੁਣ ਬਿਲਗੇ ਦੇ ਲੋਕਾਂ ਨੂੰ ਅਸੀਂ ਇਹੀ ਕਹਿ ਸਕਦੇ ਹਾਂ, ਸੂਝਵਾਨ ਲੋਕ ਜਿਹੜੇ ਆ ਉਹ ਕੱਲ੍ਹ ਨੂੰ ਇਸ ਨੂੰ ਲੈ ਕੇ ਵੋਟ ਪਾਉਣ ਕਿ ਬਿਲਗੇ ਨੂੰ ਅਜੇ ਬਹੁਤ ਡਿਵੈਲਪਮੈਂਟ ਦੀ ਲੋੜ ਆ। ਉਸ ਡਿਵੈਲਪਮੈਂਟ ਦੇ ਵਿੱਚ ਮੁੱਖ ਜਿਹੜੀ ਮੰਗ ਆ ਉਹ ਰਿੰਗ ਰੋਡ ਆ, ਤੇ ਉਸ ਤੋਂ ਬਾਅਦ ਅੱਗੇ ਭਾਵੇਂ ਕਿ ਸਾਨੂੰ ਘਰਾਂ ਦੇ ਵਿੱਚ ਸੀਵਰੇਜ ਦੀ ਵੀ ਲੋੜ ਆ, ਸਾਨੂੰ ਸਕੂਲਾਂ ਵਿੱਚ ਬਿਹਤਰੀ ਦੀ ਲੋੜ ਆ, ਬੱਸ ਸਰਵਿਸ ਦੀ ਲੋੜ ਆ। ਇਹ ਲੋੜਾਂ ਮੌਜੂਦਾ ਸਰਕਾਰ ਤੋਂ ਅਸੀਂ ਪੂਰੀਆਂ ਕਰਾਉਣੀਆਂ, ਨਾ ਕਿ ਵਿਰੋਧੀ ਧਿਰ ਤੋਂ। ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਹਾਂਜੀ, ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਤੇ ਦੋਸਤੋ, ਚੋਣ ਦੰਗਲ ਬਿਲਗਾ ਵੀਹ ਸੌ ਚੌਵੀ ਦੇ ਤਹਿਤ ਨਗਰ ਪੰਚਾਇਤ ਬਿਲਗਾ ਦੀਆਂ ਚੋਣਾਂ ਨੂੰ ਲੈ ਕੇ ਅੱਜ ਉਹ ਦਿਨ ਆ ਗਿਆ ਜਿਸ ਦੀ ਬਹੁਤ ਸਾਰੇ ਬਿਲਗਾ ਵਾਸੀਆਂ ਨੂੰ, ਚੋਣਾਂ ਲੜਨ ਵਾਲਿਆਂ ਨੂੰ ਤੇ ਚੋਣਾਂ ਲੜਾਉਣ ਵਾਲਿਆਂ ਨੂੰ ਉਡੀਕ ਸੀ। ਚੋਣ ਅਮਲਾ ਜਿਹੜਾ ਉਹ ਜਿੰਨੇ ਵੀ ਬਿਲਗੇ ਦੇ ਵਿੱਚ ਪੋਲਿੰਗ ਸਟੇਸ਼ਨ ਬਣੇ ਆ ਉੱਥੇ ਪਹੁੰਚ ਚੁੱਕਿਆ ਹੈ। ਬਿਲਗੇ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਪੁਲਿਸ ਵੱਲੋਂ ਬੜੀ ਮੁਸਤੈਦੀ ਨਾਲ ਜਿਹੜਾ ਉਹ ਡਿਊਟੀ ਕੀਤੀ ਜਾ ਰਹੀ ਹੈ ਤੇ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਇਸ ਚੋਣ ਦੇ ਵਿੱਚ ਹਿੱਸਾ ਨੇ, ਤਿਆਰੀਆਂ ਸਾਰਿਆਂ ਵੱਲੋਂ ਜ਼ੋਰਾਂ ਤੇ ਹੈ। ਤੇ ਇੱਕੀ ਸਵੇਰੇ ਪੋਲਿੰਗ ਜਿਹੜੀ ਆ ਉਹ ਸੱਤ ਵਜੇ ਸ਼ੁਰੂ ਹੋ ਜਾਣੀ ਆ। ਉਸ ਨੂੰ ਲੈ ਕੇ ਥਾਹੋਂ ਥਾਈਂ ਜਿਹੜੇ ਆ ਉਹ ਲੱਗੇ ਹੋਏ ਨੇ ਸਾਰੇ। ਤੇ ਅਸੀਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੋਣਾ ਤੋਂ ਜਾਣਾਂਗੇ ਕਿ ਪਿਛਲੇ ਇੱਕ ਹਫ਼ਤੇ ਤੋਂ ਬਿਲਗੇ ਦੇ ਵਿੱਚ ਜਿਵੇਂ ਇਹਨੀ ਡੇਰਾ ਲਾਇਆ, ਨਗਰ ਪੰਚਾਇਤ ਕਮੇਟੀ ਤੇ ਕਬਜ਼ਾ ਕਰਨ ਲਈ ਇਹ ਆਏ ਹੈ ਤੇ ਕਬਜ਼ਾ ਕਰਨ ਲਈ ਇਹਨੀ ਜਿਹੜੀ ਮਿਹਨਤ ਕੀਤੀ ਹੈ, ਉਸ ਮਿਹਨਤ ਦਾ ਨਤੀਜਾ ਕੱਲ੍ਹ ਚਾਰ ਵਜੇ ਤੋਂ ਬਾਅਦ ਐਲਾਨਿਆ ਜਾਣਾ। ਤੇ ਹੁਣ ਆਓ ਇਹਨਾਂ ਦਾ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਫਿਰ ਜਾਣਾਂਗੇ ਕਿ ਇਹਨਾਂ ਦੀ ਮਿਹਨਤ ਜਿਹੜੀ ਆ ਉਹ ਕੀ ਰੰਗ ਲਿਆ ਰਹੀ ਹੈ। ਤੇ ਮੈਡਮ ਜੀ, ਤੁਹਾਡਾ BilgaNews Online ਤੇ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਇਹ ਤੁਸੀਂ ਜਿਵੇਂ ਪਿਛਲੇ ਲਗਾਤਾਰ ਕਈ ਦਿਨਾਂ ਤੋਂ, ਵੈਸੇ ਤਾਂ ਕਈ ਮਹੀਨਿਆਂ ਤੋਂ ਤਿਆਰੀ ਹੁੰਦੀ ਆ, ਹੁਣ ਜਿੱਦਣ ਦਾ ਇੱਥੇ ਡੇਰਾ ਲਾਇਆ, ਜਿਵੇਂ ਤੁਸੀਂ ਸਾਰੇ ਵਾਰਡਾਂ 'ਚ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਆਉਣ ਵਾਲੇ ਪੰਜਾਂ ਸਾਲਾਂ ਲਈ ਇੱਕ ਵਧੀਆ ਕਮੇਟੀ ਜਿਹਨੇ ਬਿਲਗੇ ਦੀ ਨੁਹਾਰ ਨੂੰ ਬਦਲਣਾ, ਜਿਹਨੇ ਬਿਲਗੇ ਦੇ ਉਹ ਮਸਲੇ ਹੱਲ ਕਰਨੇ ਆ ਜਿਹੜੇ ਉਹ ਪਿਛਲੇ ਪੰਜਾਹ ਸੱਠ ਸਾਲ ਤੋਂ ਰੁਕੇ ਖੜ੍ਹੇ ਆ, ਉਹਨਾਂ 'ਚੋਂ ਇੱਕੋ ਹੀ ਮਸਲਾ ਆ ਬਿਲਗੇ ਦਾ ਰਿੰਗ ਰੋਡ। ਔਰ ਰਿੰਗ ਰੋਡ ਬਿਲਗੇ ਦੇ ਲੋਕਾਂ ਨੂੰ ਦੱਸਣਾ ਚਾਹਾਂਗੇ, ਫੇਰ ਹੀ ਸੰਭਵ ਹੋਣਾ ਜੇ ਉਹਨਾਂ ਨੇ ਇੱਕ ਵਧੀਆ ਬਹੁਮਤ ਵਾਲੀ ਕਮੇਟੀ ਜਿਹੜੀ ਆ ਉਹ ਲਈ ਵੋਟਾਂ ਪਾਈਆਂ ਕੱਲ੍ਹ ਸਵੇਰੇ। ਕੀ ਕਹਿਣਾ ਚਾਹੁੰਦੇ ਆ?
ਰਜਿੰਦਰ ਜੀ, ਪਿਛਲੇ ਇੱਕ ਹਫ਼ਤੇ ਤੋਂ ਸਾਰੀ ਜਿਹੜੀ ਕਾਗਜ਼ਾਂ ਦੀ ਪ੍ਰਕਿਰਿਆ ਤੋਂ ਬਾਅਦ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹਾਂ। ਬਿਲਗੇ ਦੀਆਂ ਵੱਖ-ਵੱਖ ਗਲੀਆਂ, ਵੱਖ-ਵੱਖ ਲੋਕਾਂ ਨੂੰ, ਵੱਖ-ਵੱਖ ਕਮਿਊਨਿਟੀਜ਼ ਦੇ ਲੋਕਾਂ ਨੂੰ ਮਿਲ ਕੇ ਸਾਰੀਆਂ ਸਮੱਸਿਆਵਾਂ ਤੋਂ ਜਾਣੂ ਹੋਏ ਹਾਂ ਔਰ ਬੜੀ ਮੁਸਤੈਦੀ ਦੇ ਨਾਲ ਸਾਰੇ ਵਲੰਟੀਅਰਸ ਨੇ, ਸਾਰੇ ਸਾਡੇ ਕੈਂਡੀਡੇਟਸ ਨੇ ਬਖੂਬੀ ਮਿਹਨਤ ਕੀਤੀ ਹੈ।
ਜੀ। ਬਿਲਕੁਲ।
ਔਰ ਬੜੀ ਇਮਾਨਦਾਰੀ ਦੇ ਨਾਲ ਜੋ ਅਸੀਂ ਕਰ ਸਕੇ ਹਾਂ ਹੁਣ ਤੱਕ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦੇ ਹਾਂ, ਉਹਦੇ ਤੇ ਹੀ ਸਾਰਾ ਪ੍ਰਚਾਰ ਦਾ ਜ਼ੋਰ ਲਾਇਆ ਘਰ ਘਰ ਜਾ ਕੇ। ਔਰ ਅਸੀਂ ਘਰ ਘਰ ਜਦੋਂ ਲੋਕਾਂ ਦੇ ਨਾਲ ਰਾਬਤਾ ਬਣਾਇਆ, ਅਸੀਂ ਕਿਸੇ ਨੂੰ ਭੰਡਿਆ ਨਹੀਂ, ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲੇ। ਅਸੀਂ ਸਿਰਫ ਤੇ ਸਿਰਫ ਇੱਕੋ ਹੀ ਅਪੀਲ ਸਭ ਨੂੰ ਕੀਤੀ ਆ ਕਿ ਬਿਲਗੇ ਦੀ ਬਿਹਤਰੀ ਵਾਸਤੇ, ਬਿਲਗੇ ਦੇ ਬਿਲਗੇ ਨੂੰ ਜਿਹੜਾ ਉਹ ਚਮਕਦਾ ਸਿਤਾਰਾ ਜ਼ਿਲ੍ਹੇ ਜਲੰਧਰ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਬਣਾਉਣ ਵਾਸਤੇ, ਬਿਲਗੇ ਦੇ ਬੱਚਿਆਂ ਦੀ ਪੜ੍ਹਾਈ ਦਾ ਸਟੇਟਸ ਸੁਧਾਰਨ ਵਾਸਤੇ, ਬਿਲਗੇ ਦਾ ਇਲਾਜ ਸੁਧਾਰਨ ਵਾਸਤੇ, ਇੱਥੇ ਦੇ ਬਿਜ਼ਨਸ ਨੂੰ ਹੁਲਾਰਾ ਦੇਣ ਵਾਸਤੇ ਔਰ ਔਰਤਾਂ ਪ੍ਰਤੀ ਜਿਹੜੇ ਮੇਰੇ ਫਰਜ਼ ਨੇ ਇੱਕ ਔਰਤ ਹੋਣ ਦੇ ਨਾਤੇ ਕਿ ਇੱਕ ਔਰਤ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਵਾਸਤੇ ਕਿਹੜੇ ਕਿਹੜੇ ਕਦਮ ਚੱਕੇ ਜਾਣਗੇ, ਸਿਰਫ ਤੇ ਸਿਰਫ ਅਸੀਂ ਇਹੀ ਗੱਲਾਂ ਕੀਤੀਆਂ।
ਜੀ। ਜੀ।
ਬਿਨਾਂ ਸ਼ੱਕ ਜਦੋਂ ਤੁਹਾਡੇ ਫਰੇਮ 'ਚ ਆਉਂਦੇ ਆ ਤੇ ਕੁਛ ਪੋਲੀਟੀਕਲ ਗੱਲਾਂ ਹੋ ਜਾਂਦੀਆਂ ਔਰ ਲਾਜ਼ਮੀ ਹੋ ਜਾਂਦੀਆਂ।
ਜੀ।
ਤੁਹਾਡੇ ਸਵਾਲ ਵੀ ਇਹੋ ਜਿਹੇ ਹੁੰਦੇ ਕਿ ਤੁਸੀਂ ਕਢਵਾ ਹੀ ਲੈਂਦੇ ਕੁਛ ਨਾ ਕੁਛ ਮੂੰਹੋਂ ਤੇ ਅਦਰਵਾਈਜ਼ ਮੈਂ ਇਸ ਗੱਲ ਦੇ ਵਿੱਚ ਯਕੀਨ ਨਹੀਂ ਰੱਖਦੀ ਕਿ ਸਿਰਫ ਤੇ ਸਿਰਫ ਕਿ ਇੱਕ ਦੂਸਰੇ ਨੂੰ ਭੰਡ ਕੇ ਜਾਂ ਕਿਸੇ ਨੂੰ ਬੁਰਾ ਬਣਾ ਕੇ ਅਸੀਂ ਕੋਈ ਬਹੁਤ ਵੱਡਾ ਮਾਰਕਾ ਮਾਰ ਲੈਂਦੇ ਹਾਂ ਜਾਂ ਅਸੀਂ ਕੋਈ ਇਲੈਕਸ਼ਨ ਜਿੱਤ ਸਕਦੇ ਹਾਂ ਜਾਂ ਲੋਕਾਂ ਦੇ ਦਿਲਾਂ ਤੇ ਰਾਜ ਕਰ ਸਕਦੇ ਹਾਂ।
ਜੀ।
ਦੂਜਾ, ਤੁਸੀਂ ਸ਼ਬਦ ਜਿਹੜਾ ਕਬਜ਼ਾ ਯੂਜ਼ ਕੀਤਾ, ਇਹ ਆਮ ਤੌਰ ਤੇ ਸਿਆਸਤ ਦੇ ਵਿੱਚ ਇਹ ਸ਼ਬਦ ਵਰਤਿਆ ਜਾਂਦਾ ਪਰ ਇਹ ਜਿਹੜੀਆਂ ਕਲਗੀਆਂ ਨੇ, ਇਹ ਜਿਹੜੇ ਰਾਜ ਨੇ, ਇਹ ਗੁਰੂ ਸਾਹਿਬ ਦੀ ਨਿਹਮਤ ਨੇ, ਉਹਨਾਂ ਦੀਆਂ ਦਾਤਾਂ ਨੇ।
ਜੀ,
ਇਹਦੇ 'ਚ ਸੇਵਾ ਜਿਹੜੀ ਆ ਉਹ ਹੋ ਸਕਦੀ ਆ। ਕਬਜ਼ਿਆਂ ਵਾਲੇ ਤਾਂ ਫਿਰ ਤੁਸੀਂ ਹਿਸਟਰੀ ਤੇ ਨਿਗਾਹ ਮਾਰੀਏ ਤਾਂ ਬਹੁਤ ਆਏ, ਲੱਖਾਂ ਕਰੋੜਾਂ ਲੋਕਾਂ ਨੇ ਕਬਜ਼ਿਆਂ ਦੀ ਕੋਸ਼ਿਸ਼ ਕੀਤੀ ਆ, ਬੜੇ ਬੁਰੇ ਤਰੀਕੇ ਦੇ ਰਾਜ ਵੀ ਹੋਏ ਆ ਔਰ ਕਬਜ਼ਿਆਂ ਵਾਲੇ ਫਿਰ ਬਹੁਤੀ ਦੇਰ ਰਹਿੰਦੇ ਨਹੀਂ ਔਰ ਲੋਕ ਇਸ ਕਬਜ਼ਾ ਨੀਤੀ ਨੂੰ ਪਸੰਦ ਵੀ ਨਹੀਂ ਕਰਦੇ। ਅਸੀਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿੰਦੇ ਕਿ ਸਾਰੇ ਹੀ ਮੈਂਬਰ ਜਿਹੜੇ ਨੇ ਬੜੇ ਸੁਹਿਰਦ ਨੇ, ਸਮਾਜ ਦੇ ਵਿੱਚ ਸਭ ਦੇ ਨਾਲ ਮਿਲਣ ਵਰਤਣ ਵਾਲੇ ਨੇ ਔਰ ਅਸੀਂ ਨਗਰ ਕੌਂਸਲ ਜਿਹੜੀ ਬਿਲਗੇ ਦੀ ਸਾਡੀ ਨਗਰ ਪੰਚਾਇਤ ਬਣਨੀ ਆ, ਬੜੀ ਪ੍ਰੇਮ ਭਾਵਨਾ ਦੇ ਨਾਲ, ਸਦਭਾਵਨਾ ਦੇ ਨਾਲ ਅਸੀਂ ਨਗਰ ਦੀ ਸੇਵਾ ਕਰਾਂਗੇ ਸਾਰੇ ਜਾਣੇ ਮਿਲ ਕੇ। ਔਰ ਗੁਰੂ ਸਾਹਿਬ ਦੀ ਨਗਰੀ ਆ ਔਰ ਅਸੀਂ ਕਬਜ਼ੇ ਬਾਰੇ ਸੋਚ ਨਹੀਂ ਸਕਦੇ, ਸਿਰਫ ਤੇ ਸਿਰਫ ਸੇਵਾ ਬਾਰੇ ਸੋਚ ਸਕਦੇ ਹਾਂ ਔਰ ਇਹ ਇਹੀ ਮਨਸ਼ਾ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ।
ਤੱਕ ਤੁਸੀਂ ਬਾਈ ਚ ਆਪਣੀ ਇਲੈਕਸ਼ਨ ਲੜੀ ਐਮਐਲਏ ਪੱਧਰ ਦੀ, ਉਸ ਤੋਂ ਬਾਅਦ ਪੰਜਾਬ ਦੀਆਂ ਜਿਮਨੀ ਚੋਣਾਂ, ਐਮਪੀ ਚੋਣਾਂ, ਸਾਰੀਆਂ ਚੋਣਾਂ ਦੇ ਮੁਕਾਬਲੇ ਬਿਲਗੇ ਦੀ ਜਿਹੜੀ ਨਗਰ ਪੰਚਾਇਤ ਦੀ ਚੋਣ ਆ ਉਹਨੂੰ ਲੈ ਕੇ ਜਿਵੇਂ ਵਿਰੋਧੀ ਧਿਰਾਂ ਇਕੱਠੀਆਂ ਹੋ ਕੇ ਚਾਰ ਗੱਠਜੋੜ ਬਣੇ ਆ,
ਹੂੰ
ਚਾਰ ਪਾਰਟੀਆਂ ਦਾ ਜਿਹੜਾ ਗੱਠਜੋੜ ਬਣਿਆ, ਕਿੰਨੀ ਕੁ ਉਹਨਾਂ ਨੇ ਤੁਹਾਨੂੰ ਜਿਹੜੀ ਆ ਮੂਹਰਿਓਂ ਅੱਗੇ ਟੱਕਰ ਦਿੱਤੀ ਚੋਣ ਪ੍ਰਚਾਰ 'ਚ, ਇਹਦੇ ਬਾਰੇ ਦੱਸਿਓ।
ਹੂੰ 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 ਦੇਖੋ, ਲੋਕ ਬੜੇ ਸਿਆਣੇ ਆ ਬਿਲਗੇ ਤੇ, ਜੇ ਉਹ ਚੁਣੌਤੀ ਦੇਣ ਜੋਗੇ ਹੁੰਦੇ ਜਾਂ ਟੱਕਰ ਦੇਣ ਜੋਗੇ ਹੁੰਦੇ, ਜਿਨ੍ਹਾਂ ਨੇ ਕੁਛ ਕੰਮ ਕੀਤੇ ਹੁੰਦੇ, ਜਿਨ੍ਹਾਂ ਨੇ ਕੁਛ ਬਿਹਤਰ ਕੀਤਾ ਹੁੰਦਾ, ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਤੇ ਰਾਜ ਕੀਤਾ ਹੁੰਦਾ, ਉਹਨਾਂ ਉਹ ਆਪਣੇ ਆਪ 'ਚ ਹੀ ਚੁਣੌਤੀ ਹੁੰਦੇ ਆ।
ਜੀ ਜੀ।
ਇਹ ਉਹ ਹਸਤੀਆਂ ਹੀ ਨਹੀਂ, ਇਹ ਉਹ ਲੋਕ ਹੀ ਨਹੀਂ ਹੈਗੇ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਵਸੇ ਹੋਣ। ਔਰ ਟੱਕਰ ਜਿਹੜੀ ਆ ਉੱਥੇ ਹੁੰਦੀ ਆ। ਮੈਂ ਇਹ ਸਮਝਦੀ ਕਿ ਇਕੱਲੀ ਇਕੱਲੀ ਪਾਰਟੀ, ਇਕੱਲਾ ਇਕੱਲਾ ਕੈਂਡੀਡੇਟ ਖੜਦਾ ਤਾਂ ਫਿਰ ਅਸੀਂ ਟੱਕਰ ਮੰਨਦੇ।
ਜੀ, ਠੀਕ ਹੈ।
ਜਦੋਂ ਆਪ ਹੀ ਟੱਕਰ ਤੋਂ ਭੱਜ ਗਏ, ਫਿਰ ਅਸੀਂ ਟੱਕਰ ਦੇ ਵਿੱਚ ਕਾਹਦੇ ਹਾਂ?
ਠੀਕ ਹੈ।
ਜੇ ਉਹ ਟੱਕਰ ਹੁੰਦੀ ਤਾਂ ਫਿਰ ਆਪੋ ਆਪਣੇ ਕੈਂਡੀਡੇਟ ਸਾਰੇ ਖੜ੍ਹੇ ਕਰਦੇ, ਇਹ ਬੇਜੋੜ ਦਾ ਗੱਠਜੋੜ ਨਾ ਕਰਦੇ ਜਿਹੜਾ ਉਹਨਾਂ ਨੇ ਕੀਤਾ।
ਜੀ।
ਬਿਲਗੇ ਦੇ ਲੋਕਾਂ ਦੇ ਇਹ ਗਲੇ ਨਹੀਂ ਉਤਰਦੀ ਗੱਲ ਹੈ। ਘਰਾਂ ਦੇ ਵਿੱਚ ਕੰਧਾਂ ਪਵਾ ਕੇ, ਲੋਕਾਂ ਨੂੰ ਇੱਕ ਦੂਜੇ ਨਾਲੋਂ ਜੁਦਾ ਕਰਕੇ, ਲੋਕਾਂ ਦੇ ਵਿੱਚ ਬੇਇਤਫਾਕੀ ਪੈਦਾ ਕਰਕੇ, ਧਰਮ ਦੀ ਰਾਜਨੀਤੀ ਕਰਕੇ ਔਰ ਜਾਤ ਪਾਤ ਦੀ ਰਾਜਨੀਤੀ ਕਰਕੇ ਜਿਹੜੇ ਲੋਕ ਹੁਣ ਤੱਕ ਇੱਥੇ ਤੱਕ ਪਹੁੰਚੇ ਸੀ ਔਰ ਅੱਜ ਉਹਨਾਂ ਨੂੰ ਉਹ ਬੇਜੋੜ ਗੱਠਜੋੜ ਕਰਨਾ ਪੈ ਗਿਆ।
ਜੀ।
ਇਸ ਕਰਕੇ ਚੁਣੌਤੀ ਜਿਹੜੀ ਆ ਨਾ ਉਹ ਉਹਨਾਂ ਵਾਸਤੇ ਹੋਊਗੀ। ਅਸੀਂ ਤਾਂ ਸੇਵਾ ਵਾਸਤੇ ਆਏ ਹਾਂ, ਆਪਣੀ ਮਿਹਨਤ ਕਰ ਰਹੇ ਹਾਂ, ਜੋ ਲੋਕਾਂ ਨੂੰ ਮਨਜ਼ੂਰ ਹੋਊਗਾ ਸਾਡੇ ਸਿਰ ਮੱਥੇ।
ਮੇਰੇ ਖਿਆਲ ਨਾਲ ਪਿਛਲੇ ਲੰਬੇ ਸਮੇਂ ਤੋਂ ਬਿਲਗੇ ਦੇ ਵਿੱਚ ਇੱਥੇ ਦੀ ਜਿਹੜੀ ਸਿਆਸਤ ਆ, ਜਿਹੋ ਜਿਹੀ ਚੋਣਾਂ ਦੇ ਵਿੱਚ ਉਹ ਹੱਥ ਕੰਡੇ ਵਰਤਦੇ ਰਹੇ ਆ, ਉਹਨਾਂ ਦੇ ਕੀ ਤੌਰ ਤਰੀਕੇ ਆ ਲੋਕਾਂ ਨਾਲ ਵਿਚਰਨ ਦੇ, ਮੇਰੇ ਖਿਆਲ ਨਾਲ ਸਭ ਕੁਝ ਤੁਸੀਂ ਇਸ ਹਫ਼ਤੇ ਦੇ ਵਿੱਚ ਬਿਲਗੇ ਦੀ ਰਾਜਨੀਤੀ, ਬਿਲਗੇ ਦਾ ਵਰਤਾਂਤ ਜਿਹੜਾ ਆ, ਮੇਰੇ ਖਿਆਲ ਨਾਲ ਤੁਸੀਂ ਪੜ੍ਹ ਚੁੱਕੇ ਹੋ। ਤੇ ਇਸ ਸਾਰੀ ਸਟੱਡੀ ਦੇ ਵਿੱਚੋਂ ਇੱਥੇ ਦੀ ਰਾਜਨੀਤੀ ਨੂੰ ਕੀ ਨਾਂ ਦੇਣਾ ਚਾਹੁੰਦੇ ਆ?
ਬਿਲਕੁਲ, ਇਹ ਸਾਰੀਆਂ ਚੀਜ਼ਾਂ ਪਿਛਲੇ ਇੱਕ ਹਫ਼ਤੇ ਤੋਂ ਘਰ ਘਰ ਦਾ ਦੌਰਾ ਕਰਕੇ, ਇਕੱਲੇ ਇਕੱਲੇ ਲੋਕਾਂ ਦੇ ਨਾਲ ਮਿਲ ਕੇ, ਇਹਨਾਂ ਲੋਕਾਂ ਨੇ ਲੋਕਾਂ ਨੂੰ ਹਾਸ਼ੀਏ ਤੇ ਰੱਖਿਆ ਹੋਇਆ। ਸਭ ਤੋਂ ਵੱਡੀ ਗੱਲ ਕਿ ਇੱਥੇ ਦੇ ਲੋਕ ਸਰਗਰਮ ਸਿਆਸਤ ਦੇ ਵਿੱਚ ਹਿੱਸੇਦਾਰ ਹੈ ਹੀ ਨਹੀਂ।
ਜੀ ਅੱਛਾ ਜੀ।
ਉਹ ਸਿਰਫ ਤੇ ਸਿਰਫ ਕਿਉਂਕਿ ਉਹਨਾਂ ਦੇ ਕੋਲ ਆਪਸ਼ਨ ਕੋਈ ਨਹੀਂ ਸੀ ਉਹਨਾਂ ਦੀ ਮਜਬੂਰੀ ਸੀ ਕਿ ਅੱਜ ਇਹਨੂੰ ਵੋਟਾਂ ਪਾਉਣੀਆਂ, ਕੱਲ੍ਹ ਇਹਨੂੰ ਵੋਟਾਂ ਪਾਉਣੀਆਂ।
ਜੀ,
ਵੋਟਾਂ ਪਾਉਣੀਆਂ ਲੋਕਾਂ ਦੀ ਮਜਬੂਰੀ ਬਣ ਗਈ ਹੋਈ ਸੀ, ਕਿਉਂਕਿ ਲੋਕਾਂ ਦਾ ਕਿਸੇ ਪੋਲੀਟੀਕਲ ਲੀਡਰ ਦੇ ਨਾਲ ਰਾਬਤਾ ਤਾਂ ਹੈ ਹੀ ਨਹੀਂ ਸੀ। ਉਹ ਤਾਂ ਇੱਥੇ ਜਿਹੜੇ ਪਿੰਡ ਦੇ ਬਣੇ ਹੋਏ ਚੌਧਰੀ ਆ, ਉਹਨਾਂ ਦੇ ਨਾਲ ਉਹਨਾਂ ਦੇ ਰਾਬਤੇ ਸੀ ਔਰ ਇਹਨਾਂ ਨੇ ਪਿੰਡ ਦੀ ਸਿਆਸਤ ਨੂੰ ਇੱਕ ਮਖੌਲ ਵਰਗਾ ਮਾਹੌਲ ਦਿੱਤਾ ਹੋਇਆ ਸੀ, ਜਿਵੇਂ ਇੱਕ ਇਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣ ਵਾਲੇ ਲੋਕ ਜਿਹੜੇ ਹੁੰਦੇ ਆ, ਉਹੋ ਜਿਹਾ ਔਰ ਹੋਰ ਤਰ੍ਹਾਂ ਦਾ ਮਖੌਲ ਵਾਲਾ ਮਤਲਬ ਜਿਹੜਾ ਮਾਹੌਲ, ਡੈਮੋਕ੍ਰੇਸੀ ਦਾ ਕੋਈ ਨਾਂ ਨਿਸ਼ਾਨ ਨਹੀਂ ਹੈ ਇੱਥੇ, ਜਿੱਥੋਂ ਦੇ ਅਠੱਤਰ ਫਰੀਡਮ ਫਾਈਟਰਸ ਨੇ ਦੇਸ਼ ਦੀ ਆਜ਼ਾਦੀ ਵਾਸਤੇ, ਡੈਮੋਕ੍ਰੇਸੀ ਵਾਸਤੇ, ਲੋਕਾਂ ਨੂੰ ਖੁੱਲ੍ਹ ਕੇ ਵੋਟ ਪਾਉਣ ਵਾਸਤੇ ਜਿਹੜੇ ਅਧਿਕਾਰ ਲੈ ਕੇ ਦਿੱਤੇ, ਉਹ ਅਧਿਕਾਰ ਬਿਲਗੇ ਦੇ ਵਿੱਚੋਂ ਇਹ ਨਦਾਰਦ ਨਜ਼ਰ ਮੈਨੂੰ ਆਏ, ਕਿਉਂਕਿ ਇੱਥੇ ਕਦੀ ਕੋਈ ਪੋਲੀਟੀਕਲ ਲੀਡਰ ਜਿਹੜਾ ਉਹਨੇ ਸਿੱਧਾ ਰਾਬਤਾ ਲੋਕਾਂ ਦੇ ਨਾਲ ਨਹੀਂ ਰੱਖਿਆ।
ਜੀ। ਡੈਮੋਕ੍ਰੇਸੀ ਹੈ ਨਹੀਂ, ਤੁਹਾਡੇ ਕਹਿਣ ਦਾ ਮੁਤਾਬਕ ਆ ਵੀ ਜਿਹੜੀਆਂ ਚਾਹੇ ਸ਼੍ਰੋਮਣੀ ਅਕਾਲੀ ਦਲ ਚਾਹੇ ਕਾਂਗਰਸ, ਉਹਨਾਂ ਦੇ ਲੀਡਰ ਵੀ ਇਹਨਾਂ ਮਗਰ ਲਾਈ ਲੱਗ ਗਿਆ।
ਬਿਲਕੁਲ ਬਿਲਕੁਲ ਬਿਲਕੁਲ, ਉਹੀ ਗੱਲ ਮੈਂ ਫਿਰ ਦੁਹਰਾਉਣਾ ਚਾਹੁੰਦੀ ਕਿ ਲੀਡਰ ਲੋਕਾਂ ਦੇ ਨਹੀਂ ਸੀਗੇ ਉਹ ਉਹ ਪੰਮਿਆਂ ਦੇ ਤੇ ਚੌਧਰੀਆਂ ਦੇ ਲੀਡਰ ਸੀ।
ਜੀ, ਅੱਛਾ ਜੀ।
ਠੀਕ ਹੈ ਨਾ, ਉਹ ਲੋਕਾਂ ਦੇ ਲੀਡਰ ਨਹੀਂ ਸੀ। ਇਹ ਅੱਗੋਂ ਜਿਵੇਂ ਨਗਰ ਨੂੰ ਵਰਤਣਾ ਚਾਹੁੰਦੇ ਸੀ, ਇਹਨਾਂ ਨੇ ਆਪਣੇ ਮੁਫਾਦਾਂ ਵਾਸਤੇ ਜਿਹੜੇ ਆ ਸਾਰੇ ਨਾਗਰਿਕਾਂ ਦੇ ਅਧਿਕਾਰ ਜਿਹੜੇ ਵੋਟ ਪਾਉਣ ਦੇ, ਉਹ ਇਹਨਾਂ ਨੇ ਯੂਜ਼ ਕੀਤੇ ਆ। ਸਮਾਂ ਹੁੰਦਾ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਨਵੀਂ ਪੀੜ੍ਹੀ ਬੜੀ ਸੁਹਿਰਦ ਆ, ਸੰਜੀਦਾ ਆ ਔਰ ਬੜੀ ਦੁਨੀਆ ਪੱਧਰ ਦੀ ਜਾਣਕਾਰੀ ਰੱਖਣ ਵਾਲੀ ਆ। ਉਹਨਾਂ ਨੇ ਆਪਣੇ ਉਸ ਹਿਸਾਬ ਦੇ ਨਾਲ ਚੱਲਦੇ ਆ ਔਰ ਲੋਕ ਇਸ ਚੁੰਗਲ ਚੋਂ ਨਿਕਲਣਾ ਚਾਹੁੰਦੇ ਸੀ ਔਰ ਨਿਕਲਣਗੇ।
ਇਹ ਜਿਹੜਾ ਕੱਲ੍ਹ ਆਉਣ ਵਾਲਾ ਸ਼ਾਮ ਨੂੰ ਢੋਲ ਵੱਜਣਗੇ ਬਿਲਗੇ ਦੇ ਵਿੱਚ ਤੇ ਹਲਵਾਈਆਂ ਦੇ ਲੱਡੂ ਜਿਹੜੇ ਆ ਉਹ ਵਿਕਣਗੇ।
ਹਾਂ ਬਿਲਕੁਲ ਜੀ,
ਕਿਸੇ ਇੱਕ ਧਿਰ ਨੇ ਲੱਡੂ ਵੱਧ ਤੋਂ ਵੱਧ ਖਰੀਦਣੇ ਆ ਹੈ ਜੀ, ਉਹ ਵੀ ਸਮਾਂ ਆਉਣਾ।
ਬਿਲਕੁਲ ਜੀ।
ਤੇ ਇਸ ਚੋਣ ਦੌਰਾਨ ਜਿਹੜੀ ਤੁਸੀਂ ਮਹਿਸੂਸ ਕਰਦੇ ਆ ਵੀ ਜਿੰਨੀ ਮਿਹਨਤ ਕੀਤੀ ਆ, ਤੁਹਾਨੂੰ ਬਹੁਮਤ ਮਿਲਣ ਦੀ ਆਸ ਉਮੀਦ ਆ, ਉਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਜਿਹੜੇ ਬਿਲਗੇ ਦੇ ਵਿੱਚ ਚਰਚਾ, ਇੱਕ ਧਿਰ ਦਾ ਜ਼ੋਰ ਲੱਗਾ ਆ ਵੀ ਗੁਰਨਾਮ ਸਿੰਘ ਜੱਖੂ ਨੂੰ ਕਿਸੇ ਕੀਮਤ ਤੇ ਵੀ ਅਸੀਂ ਪ੍ਰਧਾਨ ਨਹੀਂ ਬਣ ਦੇਣਾ। ਮੇਰੇ ਖਿਆਲ ਨਾਲ ਉਹ ਪਿਛਲੇ ਜੇ ਗੱਲ ਕਹਿ ਲਈਏ ਉਹ ਪੰਦਰਾਂ ਕੁ ਸਾਲ ਤੋਂ ਜਿਹੜੀ ਉਹ ਮਾਨਸਿਕਤਾ ਕਹਿ ਲਈਏ, ਸੋਲਾਂ ਸਾਲ ਤੋਂ, ਵੈਸੇ ਤਾਂ ਵੀਹ ਸੌ ਅੱਠ ਦੀ ਗੱਲ ਹੈ। ਤੇ ਇਹ ਚੁਣੌਤੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵੀ ਆਉਣੀ ਆ, ਇਹਨਾਂ ਕਿਵੇਂ ਨਜਿੱਠੋਗੇ?
ਅ, ਦੇਖੋ, ਸਭ ਤੋਂ ਪਹਿਲਾਂ ਤੇ ਜਿਹੜਾ ਕੱਲ੍ਹ ਦਾ ਦਿਨ ਆ, ਅ, ਜਿੱਤ ਤੇ ਹਾਰ ਜਿਹੜੇ ਤੁਹਾਡੇ ਸਿਰ ਦੇ ਸਿਹਰੇ ਨੇ, ਉਹ ਅਕਾਲ ਪੁਰਖ ਸੱਚਾ ਪਾਤਸ਼ਾਹ ਲਾਉਣ ਵਾਲਾ।
ਜੀ,
ਜਿਹਦੇ ਕਰਮਾਂ 'ਚ ਹੋਏਗਾ, ਜਿਹਦੀ ਕਿਸਮਤ 'ਚ ਹੋਏਗਾ, ਉਹਨੂੰ ਜਿੱਤ ਮਿਲੂਗੀ। ਕੋਈ ਢੋਲ ਵਜਾਏਗਾ, ਕੋਈ ਲੱਡੂ ਵੰਡੇਗਾ, ਕੋਈ ਨਿਰਾਸ਼ ਹੋਏਗਾ।
ਜੀ।
ਇਹ ਉਹਦਾ ਭਾਣਾ ਆ, ਉਹ ਜਿਵੇਂ ਦਾ ਵੀ ਹੋਏਗਾ ਅਸੀਂ ਮਿੱਠਾ ਕਰਕੇ ਮੰਨਾਂਗੇ। ਔਰ ਦੂਸਰੀ ਗੱਲ, ਜਿਹੜੀ ਵਿਰੋਧੀ ਧਿਰਾਂ ਨੇ ਇਸ ਵਾਰ ਸਹੀ ਮਾਇਨਿਆਂ ਦੇ ਵਿੱਚ ਅ, ਮੋਟਰਸਾਈਕਲਾਂ ਦੇ ਉੱਤੇ ਘੁੰਮ ਘੁੰਮ ਕੇ, ਇਕੱਲੇ ਇਕੱਲੇ ਘਰ ਦੇ ਵਿੱਚ ਘੁੰਮ ਘੁੰਮ ਕੇ ਜੱਖੂ ਦੇ ਖਿਲਾਫ ਪ੍ਰਚਾਰ ਕੀਤਾ।
ਠੀਕ ਹੈ। ਜੀ।
ਔਰ ਇਹ ਸਾਡਾ ਫੈਸਲਾ ਜਿਹੜਾ ਸਾਡੇ ਸਾਰੇ ਮੈਂਬਰਸ ਦਾ ਹੋਣਾ ਹੈ।
ਜੀ।
ਅਸੀਂ ਸਟਾਰਟਿੰਗ ਦੇ ਵਿੱਚ ਜਾਂ ਪਹਿਲਾਂ ਹੀ ਇਹ ਮੰਨ ਕੇ ਚੱਲ ਲਈਏ ਕਿ ਅਸੀਂ ਜਿਵੇਂ ਸਾਡੇ ਮੈਂਬਰ ਸਾਰੇ ਅਸੀਂ ਸਹਿਮਤ ਹੋਣਗੇ, ਉਸ ਹਿਸਾਬ ਦੇ ਨਾਲ ਪ੍ਰਧਾਨ ਦੀ ਚੋਣ ਕਰਾਂਗੇ, ਡੈਮੋਕ੍ਰੈਟਿਕ ਢੰਗ ਦੇ ਨਾਲ ਪ੍ਰਧਾਨ ਦੀ ਚੋਣ ਕਰਾਂਗੇ, ਨਾ ਕਿ ਕੋਈ ਵੀ ਬੰਦਾ ਕਿਸੇ ਤੇ ਥੋਪਿਆ ਜਾਏਗਾ।
ਜੀ।
ਇਹ ਸਿਰਫ ਅਫਵਾਹਾਂ ਤੇ ਲੋਕਾਂ ਨੂੰ ਅ, ਮਤਲਬ ਗਲਤ ਤਰੀਕੇ ਦੇ ਨਾਲ ਭੰਬਲ ਭੂਸੇ ਚ ਪਾਉਣ ਵਾਲੀ ਗੱਲ ਹੈ।
ਭੰਬਲ ਭੂਸੇ 'ਚ ਪਾਉਣਾ।
ਇਹਨਾਂ ਦੇ ਕੋਲ ਹਥਿਆਰ ਹੋਰ ਹੈ ਨਹੀਂ ਕੋਈ ਵੀ, ਕੋਈ ਏਜੰਡਾ ਨਹੀਂ, ਕੋਈ ਵਿਕਾਸ ਦੇ ਨਾਂ ਤੇ ਕੋਈ ਗੱਲ ਨਹੀਂ, ਕੋਈ ਵਿਜ਼ਨ ਨਹੀਂ, ਕੋਈ ਕੀ ਕੀਤਾ, ਕੀ ਕਰਨਾ, ਕੁਛ ਨਹੀਂ। ਸਿਰਫ ਇਹਨਾਂ ਕੋਲ ਇੱਕ ਜੱਖੂ ਬਚਿਆ ਕਹਿਣ ਨੂੰ, ਜਿਹਦੇ ਨਾਂ ਤੇ ਇਹ ਮਤਲਬ ਵੋਟਾਂ ਬਟੋਰਦੇ ਆ।
ਜੀ, ਕਹਿਣ ਨੂੰ।
ਔਰ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਆ ਫਿਰ ਇਹਨਾਂ ਦੀ ਮਾਨਸਿਕ ਸਥਿਤੀ ਕਿਹੋ ਜਿਹੀ ਆ। ਇਸ ਕਰਕੇ ਜਿਹੜਾ ਫੈਸਲਾ ਆ ਉਹ ਸਾਰੇ ਮੈਂਬਰ ਸਾਹਿਬਾਨ ਮਿਲ ਕੇ ਕਰਨਗੇ ਜਿਹੜੇ ਜਿੱਤ ਕੇ ਆਉਣਗੇ, ਔਰ ਉਸੇ ਹਿਸਾਬ ਦੇ ਨਾਲ ਜਿਹੜਾ ਆਉਣ ਵਾਲਾ ਪ੍ਰਧਾਨ ਚੁਣਿਆ ਜਾਏਗਾ।
ਬਿਲਕੁਲ ਸਹੀ ਆ ਕਿ ਬਿਲਗੇ ਦੇ ਭੋਲੇ ਭਾਲੇ ਲੋਕਾਂ ਨੂੰ ਹਮੇਸ਼ਾ ਅਜਿਹੇ ਭੰਬਲ ਭੂਸੇ ਵਿੱਚ ਫਸਾ ਕੇ, ਕਦੀ ਇਹ ਕਹਿ ਕੇ ਵੀ ਬਿਲਗੇ ਤੋਂ ਬਾਹਰਲਾ ਜਿਹੜਾ ਵਿਅਕਤੀ ਆ ਉਹਨੂੰ ਅਸੀਂ ਸਰਪੰਚ ਨਹੀਂ ਬਣਨ ਦੇਣਾ। ਅੱਜ ਇਹ ਭੰਬਲ ਭੂਸਾ ਖੜ੍ਹਾ ਕੀਤਾ ਪਿਛਲੇ ਜਦੋਂ ਤੋਂ ਚਰਚਾ ਆਇਆ ਚੋਣਾਂ ਦੀ ਕਿ ਗੁਰਨਾਮ ਸਿੰਘ ਜੱਖੂ ਨੂੰ ਕਿਸੇ ਵੀ ਕੀਮਤ ਤੇ ਪ੍ਰਧਾਨ ਨਹੀਂ ਬਣਨ ਦੇਣਾ। ਤੇ ਅਸੀਂ ਆਖਰੀ ਤੁਹਾਨੂੰ ਸਵਾਲ ਜਿਹੜਾ ਇਹ ਪੁੱਛਣਾ ਚਾਹਾਂਗੇ ਕਿ ਇਹ ਕਿਹਾ ਜਾ ਸਕਦਾ ਕਿ ਜਿਹੜੀ ਇਹ ਚੋਣ ਆ, ਇਹ ਚੋਣ ਜਿਹੜਾ ਮੁੱਦਾ ਆ ਤੁਸੀਂ ਬਿਲਗੇ ਦੀ ਡਿਵੈਲਪਮੈਂਟ ਨੂੰ ਲੈ ਕੇ ਬਣਾਇਆ, ਉਹਦੇ ਵਿੱਚ ਬਹੁਤ ਵਾਰੀ ਤੁਹਾਨੂੰ ਇਹ ਸਪਸ਼ਟੀਕਰਨ ਦੇਣਾ ਪਿਆ ਕਿ ਬਿਲਗੇ ਦਾ ਰਿੰਗ ਰੋਡ ਜਿਹੜਾ ਆ ਉਹ ਜਲਦੀ ਬਣ ਜਾਣਾ, ਤੇ ਇੱਕ ਵਾਰੀ ਫੇਰ ਅਪੀਲ ਜਿਹੜੀ ਆ ਉਹ ਵੋਟਰਾਂ ਲੋਕਾਂ ਨੂੰ ਕਰ ਦਿਓ ਕਿ ਵਾਕਈ ਇਹ ਜਿਹੜੀ ਚੋਣ ਆ, ਇਹ ਚੋਣ ਮੁੱਦਾ ਜਿਹੜਾ ਆ ਵਿਕਾਸ ਨੂੰ ਲੈ ਕੇ ਹੈ, ਤੇ ਇਹ ਜਿਹੜਾ ਆ ਲੋਕਾਂ 'ਚ ਚਰਚਾ ਚੱਲ ਪਈ ਹੈ, ਲੋਕਾਂ 'ਚ ਆਸ ਉਮੀਦ ਜਾਗ ਪਈ ਹੈ। ਬਿਲਕੁਲ ਜਿਹੜਾ ਆ ਉਹ ਤੁਹਾਡੇ ਤੇ ਹੁਣ ਲੋਕ ਯਕੀਨ ਕਰਦੇ ਆ ਵੀ ਤੁਸੀਂ ਵਾਕਈ ਉਹਨਾਂ ਦੀ ਮੰਗ ਜਿਹੜੀ ਪੂਰੀ ਕਰਨ ਜਾ ਰਹੇ ਹੋ।
ਅ, ਬਿਲਕੁਲ ਜੀ, ਸਭ ਤੋਂ ਮੇਰੀ ਹੱਥ ਜੋੜ ਕੇ ਅਪੀਲ ਕਿ ਅੱਜ ਦੀ ਰਾਤ ਬਾਕੀ ਹੈ, ਸਵੇਰੇ ਸੱਤ ਵਜੇ ਜਿਹੜੀ ਹੈ ਕਾ- ਸਾਡੀ ਇਲੈਕਸ਼ਨ ਸਟਾਰਟ ਹੋ ਜਾਣੀ ਆ, ਕੱਲ੍ਹ ਨੂੰ ਸ਼ਾਮ ਨੂੰ ਚਾਰ ਵਜੇ ਕਾਊਂਟਿੰਗ ਸਟਾਰਟ ਹੋ ਜਾਣੀ ਆ ਔਰ ਕੁਛ ਘੰਟਿਆਂ ਦਾ ਵਕਫਾ ਬਚਿਆ। ਇਸ ਦੌਰਾਨ ਤੁਸੀਂ ਆਪਣੇ ਬਿਲਕੁਲ ਖੁੱਲ੍ਹੇ ਦਿਮਾਗ ਦੇ ਨਾਲ, ਰੌਸ਼ਨ ਦਿਮਾਗ ਦੇ ਨਾਲ ਤੁਸੀਂ ਆਪਣੀ ਵੋਟ ਪੋਲ ਕਰਨੀ ਆ ਔਰ ਹਰ ਇੱਕ ਨੇ ਵੋਟ ਪੋਲ ਕਰਨੀ ਆ। ਬਹੁਤ ਮੁਸ਼ਕਲ ਦੇ ਨਾਲ ਇਹ ਅਧਿਕਾਰ ਜਿਹੜਾ ਮਿਲਿਆ ਔਰ ਵਿਕਾਸ ਦੇ ਨਾਂ ਤੇ ਅਸੀਂ ਤੁਹਾਡੇ ਕੋਲੋਂ ਵੋਟ ਮੰਗਦੇ ਹਾਂ।
ਬਿਲਗੇ ਦੇ ਬਹੁਪੱਖੀ ਵਿਕਾਸ ਨੂੰ, ਸਿਰਫ ਇੱਟਾਂ ਗਾਰਿਆਂ ਦਾ ਵਿਕਾਸ ਨਹੀਂ, ਪ੍ਰਤਿਭਾ ਦਾ ਵਿਕਾਸ, ਨੌਕਰੀਆਂ ਦਾ ਵਿਕਾਸ, ਨਵੇਂ ਨਵੇਂ ਕੰਮਾਂ ਕਾਰਾਂ ਦਾ ਵਿਕਾਸ ਔਰ ਜ ਜਿਹੜੇ ਆ ਸਾਡੇ ਵਪਾਰੀ ਭਾਈਚਾਰਾ ਆ ਉਹਨਾਂ ਵਾਸਤੇ ਵਿਕਾਸ, ਔਰ ਸਭ ਤੋਂ ਅਹਿਮ ਬਿਲਗੇ ਦੇ ਰਿੰਗ ਰੋਡ ਦਾ ਜਿਹੜਾ ਵਿਕਾਸ, ਜਿਹੜਾ ਸਾਡਾ ਮੁੱਖ ਏਜੰਡਾ ਆ, ਉਹਨੂੰ ਪੂਰਾ ਕਰਨ ਨੂੰ ਲੈ ਕੇ ਸਾਡਾ ਇਹ ਏਜੰਡਾ ਆ। ਨਾ ਧਰਮ ਦੀ, ਨਾ ਜਾਤ ਪਾਤ ਦੀ, ਕਿਸੇ ਰਾਜਨੀਤੀ ਏਜੰਡਾ ਹੀ ਨਹੀਂ ਹੈ ਆਮ ਆਦਮੀ ਪਾਰਟੀ ਦਾ ਇਹ। ਔਰ ਇਸ ਇਸੇ ਹੀ ਤਰ੍ਹਾਂ ਮੈਂ ਤੁਹਾਨੂੰ ਫਿਰ ਅੱਜ ਇੱਕ ਆਖਰੀ ਅਪੀਲ ਕਿ ਸਭ ਨੇ ਆਪਣੀ ਵੋਟ ਜਿਹੜੀ ਆ ਉਹ ਝਾੜੂ ਦੇ ਨਿਸ਼ਾਨ ਤੇ ਪੋਲ ਕਰਨੀ ਆ। ਜਿਹੜੇ ਦੋ ਆਜ਼ਾਦ ਕੈਂਡੀਡੇਟ ਚਾਰ ਦੇ ਵਿੱਚੋਂ ਤੇ ਦਸ ਦੇ ਵਿੱਚੋਂ, ਉਹਨਾਂ ਨੂੰ ਟਰੈਕਟਰ ਦੇ ਨਿਸ਼ਾਨ ਤੇ ਪੋਲ ਕਰਨੀ ਆ। ਉਹ ਸਭ ਨੇ ਮਿਲ ਕੇ ਇੱਕ ਸੁਨਹਿਰੇ ਯੁੱਗ ਦਾ ਆਗਾਜ਼ ਜਿਹੜਾ ਉਹ ਤੁਹਾਡੀ ਵੋਟ ਦੇ ਨਾਲ ਹੋਏਗਾ ਔਰ ਮੇਰੀ ਇਹ ਬੇਨਤੀ ਸਾਰੇ ਪ੍ਰਵਾਨ ਕਰਿਓ। ਧੰਨਵਾਦ।
ਤੇ ਬਿਲਕੁਲ ਇਹਨਾਂ ਨੇ ਜਿਹੜੇ ਇਹ ਵਿਚਾਰ ਰੱਖੇ ਆ, ਇਹ ਅਪੀਲ ਕੀਤੀ ਹੈ, ਉਸ ਨੂੰ ਲੈ ਕੇ ਜੇ ਰਜਿੰਦਰ ਸਿੰਘ ਨੇ ਵੀ ਪਿਛਲੇ ਦਿਨਾਂ ਤੋਂ ਲਗਾਤਾਰ ਮੈਡਮ ਉਹਨਾਂ ਨੂੰ ਰਿਕਾਰਡ ਕੀਤਾ, ਮੈਡਮ ਉਹਨਾਂ ਨੂੰ ਸਵਾਲ ਕੀਤੇ ਆ, ਉਹਦੇ ਵਿੱਚ ਮੇਰਾ ਲਾਲਚ, ਮੇਰਾ ਮੁੱਖ ਮਕਸਦ ਬਿਲਗਾ ਦਾ ਰਿੰਗ ਰੋਡ ਹੈ। ਬਿਲਗਾ ਦੇ ਰਿੰਗ ਰੋਡ ਲਈ ਮੇਰੇ ਵੱਲੋਂ ਲਗਾਤਾਰ ਪਿਛਲੇ ਅਗਰ ਜੇ ਕਹਿ ਲਈਏ ਤੇ ਵੀਹ ਸਾਲ ਤੋਂ ਪੱਚੀ ਸਾਲ ਤੋਂ ਮੈਂ ਆਪਣੀ ਮੀਡੀਆ ਕਵਰੇਜ ਰਾਹੀਂ ਇਹ ਮੰਗ ਕਰਦਾ ਰਿਹਾ। ਇਸ ਮੰਗ ਲਈ ਮੈਂ ਕਵਰੇਜ ਕੀਤੀ ਚੌਧਰੀ ਜਸਜੀਤ ਸਿੰਘ ਦੀ, ਇਸ ਮੰਗ ਦੀ ਖਾਤਰ ਮੈਂ ਕਵਰੇਜ ਕੀਤੀ ਆ ਪਰਮਿੰਦਰ ਸਿੰਘ ਪੰਮਾ ਦੀ, ਇਸੇ ਤਰ੍ਹਾਂ ਗੁਰਪ੍ਰਤਾਪ ਸਿੰਘ ਵਡਾਲਾ, ਇੱਥੋਂ ਤੱਕ ਕਿ ਜਗਵੀਰ ਸਿੰਘ ਬਰਾੜ, ਸਾਰੇ ਲੀਡਰਾਂ ਦੀ ਕਵਰੇਜ ਉਹਨਾਂ ਦੀ ਕੀਤੀ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ। ਤੇ ਅੱਜ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਤੇ ਹਲਕਾ ਵਿਧਾਇਕ ਨੇ ਬੀਬੀ ਇੰਦਰਜੀਤ ਕੌਰ ਮਾਨ। ਮੇਰਾ ਇਹ ਲਾਲਚ ਹੈ ਕਿ ਮੇਰੇ ਬਿਲਗੇ ਦਾ ਇਹ ਰਿੰਗ ਰੋਡ ਜੇ ਬਣ ਜਾਵੇ ਤਾਂ ਮੈਨੂੰ ਭਾਵੇਂ ਵਿਰੋਧੀ ਧਿਰਾਂ ਜਿਹੜੇ ਮਰਜ਼ੀ ਸ਼ਬਦ ਨਾਲ ਜਿਹੜਾ ਆ ਉਹ ਮੇਰੇ ਪ੍ਰਤੀ ਕੋਈ ਵੀ ਪ੍ਰਚਾਰ ਕਰਨ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਮੇਰੀ ਲੋੜ ਹੈ ਮੇਰੇ ਨਗਰ ਲਈ ਰਿੰਗ ਰੋਡ। ਜੇ ਉਹਨਾਂ ਆਗੂਆਂ ਦੀ, ਉਹਨਾਂ ਪਾਰਟੀਆਂ ਦੀ ਇਹ ਲੋੜ ਹੁੰਦੀ ਤਾਂ ਸ਼ਾਇਦ ਅੱਜ ਉਹ ਸਰਬਸੰਮਤੀ ਨੂੰ ਪਹਿਲ ਦਿੰਦੇ, ਜਿਨ੍ਹਾਂ ਨੂੰ ਦਸ ਸੀਟਾਂ ਇਸ ਪਾਰਟੀ ਵੱਲੋਂ ਨਿਵਾਜੀਆਂ ਸੀ, ਦਸ ਸੀਟਾਂ ਦੀ ਆਫਰ ਕੀਤੀ ਸੀ। ਪਰ ਉਹ ਲੋਕ ਜੇ ਇੰਨੇ ਸਮਝਦਾਰ ਹੁੰਦੇ ਤੇ ਥਾਲੀ ਦੇ ਵਿੱਚ ਪਾਈਆਂ ਦਸ ਸੀਟਾਂ ਲੈ ਕੇ ਬਿਲਗੇ ਦੇ ਵਿੱਚ ਇੱਕ ਅਜਿਹੀ ਕਮੇਟੀ ਬਣਾਉਂਦੇ ਜਿਹੜੀ ਕਮੇਟੀ ਸਰਬਪੱਖੀ ਵਿਕਾਸ ਕਰਦੀ, ਪਰ ਉਹ ਵਿਰੋਧੀ ਧਿਰਾਂ ਜਿਹੜੀਆਂ ਆ ਉਹ ਖੁੰਝ ਗਈਆਂ, ਉਹ ਵੋਟਾਂ ਵਾਲੀ ਰਾਜਨੀਤੀ ਵਿੱਚ ਪੈ ਗਈਆਂ। ਹੁਣ ਬਿਲਗੇ ਦੇ ਲੋਕਾਂ ਨੂੰ ਅਸੀਂ ਇਹੀ ਕਹਿ ਸਕਦੇ ਹਾਂ, ਸੂਝਵਾਨ ਲੋਕ ਜਿਹੜੇ ਆ ਉਹ ਕੱਲ੍ਹ ਨੂੰ ਇਸ ਨੂੰ ਲੈ ਕੇ ਵੋਟ ਪਾਉਣ ਕਿ ਬਿਲਗੇ ਨੂੰ ਅਜੇ ਬਹੁਤ ਡਿਵੈਲਪਮੈਂਟ ਦੀ ਲੋੜ ਆ। ਉਸ ਡਿਵੈਲਪਮੈਂਟ ਦੇ ਵਿੱਚ ਮੁੱਖ ਜਿਹੜੀ ਮੰਗ ਆ ਉਹ ਰਿੰਗ ਰੋਡ ਆ।
ਤੇ ਉਸ ਤੋਂ ਬਾਅਦ ਅੱਗੇ ਭਾਵੇਂ ਕਿ ਸਾਨੂੰ ਘਰਾਂ ਦੇ ਵਿੱਚ ਸੀਵਰੇਜ ਦੀ ਵੀ ਲੋੜ ਆ, ਸਾਨੂੰ ਸਕੂਲਾਂ ਵਿੱਚ ਬਿਹਤਰੀ ਦੀ ਲੋੜ ਆ, ਬੱਸ ਸਰਵਿਸ ਦੀ ਲੋੜ ਆ। ਇਹ ਲੋੜਾਂ ਮੌਜੂਦਾ ਸਰਕਾਰ ਤੋਂ ਅਸੀਂ ਪੂਰੀਆਂ ਕਰਾਉਣੀਆਂ, ਨਾ ਕਿ ਵਿਰੋਧੀ ਧਿਰ ਤੋਂ। ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।